ਲਓ ਜੀ, ਤਾੜੀਆਂ ਮਾਰਦੇ ਦੀ ਸਾਰੀ ਕਮੇਟੀ ਦੇ ਦਰਸ਼ਕ। ਬਹੁਤ ਬਹੁਤ ਨਿੱਘਾ ਸਵਾਗਤ ਜੀ। ਸਾਡੇ ਵਿੱਚ ਪਧਾਰੇ ਆ ਜੀ ਸਾਡੇ ਜੀਐਸ ਮੁਲਤਾਨੀ ਸਾਹਿਬ, ਨਾਲ ਉਹਨਾਂ ਦੇ ਆਏ ਹੋਏ ਪਤਵੰਤੇ ਸੱਜਣ।
ਇੰਨੀ ਕੁ ਠੀਕ ਹੈ। ਹਾਂਜੀ ਬਾਬਾ ਜੀ ਭਾਈ, ਬਹੁਤ ਸੋਹਣਾ ਭਾਈ। ਉਹ ਗੱਲ ਇਦਾਂ ਵੀ ਅਸੀਂ ਨਹੀਂ ਚਾਹੁੰਦੇ ਭਾਜੀ ਵੀ ਸਾਊਂਡ ਦੀ ਜ਼ਿਆਦਾ ਆਵਾਜ਼ ਕਾਰਨ ਥੋੜੀ ਬਹੁਤੀ ਵੀ ਕੋਈ ਪ੍ਰੋਬਲਮ ਜਿਹੜੀ ਹੈ ਪਲੇਅਰਾਂ ਨੂੰ ਚੱਲਦੇ ਮੈਚ ਦੇ ਵਿੱਚ ਆਏ। ਸਾਡੇ ਬੜੇ ਸਤਿਕਾਰਯੋਗ ਜੀ, ਪੰਕਜ ਭਾਈ, ਇੱਕ ਮਿੰਟ ਰੁਕਿਓ। ਸਾਡੇ ਬੜੇ ਸਤਿਕਾਰਯੋਗ ਗੁਰਵਿੰਦਰ ਪਠਾਨੀਆ ਜੀ, ਜਰਮਨ ਵਾਲੇ, ਵੱਡਾ ਮਾਨ ਸਨਮਾਨ ਪੰਜਾਬੀ ਮਾਂ ਬੋਲੀ ਖੁਸ਼ੀ ਕੋ ਪੁੱਜਦਾ ਕਰਦੇ, ਤਹਿ ਦਿਲੋਂ ਧੰਨਵਾਦ ਕਰ।
ਨੰਗਲ ਬਿਹਾਰ ਦੇ ਸਰਪੰਚ ਸਾਹਿਬ, ਸਮੂਹ ਪੰਚਾਇਤ, ਸਾਬਕਾ ਸਰਪੰਚ ਸਾਹਿਬ, ਸਾਰੇ ਮੇਰੇ ਪਤਵੰਤੇ ਵੀਰ, ਮੇਰੀਆਂ ਭੈਣਾਂ, ਮੇਰੇ ਬੱਚੇ, ਨਜ਼ਦੀਕ ਦੇ ਪਿੰਡਾਂ ਤੋਂ ਆਏ ਹੋਏ ਸਾਰੇ ਪਤਵੰਤੇ ਸੱਜਣ, ਸਰਪੰਚ, ਲੰਬੜਦਾਰ, ਸਾਰੇ ਮੇਰੇ ਭਰਾ ਭੈਣਾਂ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਡਾਕਟਰ ਜੋਲੀ ਜੀ ਪਿੰਡ ਸੋਹਣਾ ਕੰਡ ਤੋਂ ਦਾ ਵੀ ਧੰਨਵਾਦ ਕਰਦੇ ਜੀ। ਮਲਕੀਤ ਸਿੰਘ ਨੰਗਲ ਤੋਂ ਦਾ ਧੰਨਵਾਦ ਕਰਦੇ ਹਾਂ। ਉਪਦੇਸ਼ ਸਿੰਘ ਨੰਗਲ ਤੋਂ ਦਾ ਧੰਨਵਾਦ ਕਰਦੇ ਹਾਂ ਜੀ। ਨਾਲ ਸਾਡੇ ਭਰਾ ਸਾਡੇ ਜਿਹੜੇ ਨੇ ਪ੍ਰਦੀਪ ਕੁਮਾਰ ਵਿੱਕੀ ਜੀ, ਪਿੰਡ ਨੰਗਲ ਬਿਹਾਨ ਤੋਂ ਮੌਜੂਦਾ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਨਾਲ ਮੋਨੂ ਰਾਮਗੜੀਆ ਧੰਨਵਾਦ ਕਰਦੇ ਹਾਂ। ਗੁਰਚਰਨ ਸਿੰਘ ਬਾਵਾ ਜੀ, ਸਾਡੇ ਨਗਰ ਪਿੰਡ ਇੱਟੀਆਂ ਤੋਂ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੋਨਾਂ ਟੀਮਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਤੇ ਉਸ ਤੋਂ ਬਾਅਦ ਇੱਕ ਯਾਦਗਾਰ।
Thank you full video ਦੇਖਣ ਲਈ।